ਪੰਜਾਬੀਓ, ਇਸ ਨੂੰ ਤਾਂ ਤੁਸੀਂ ਚੰਗੀ ਤਰ੍ਹਾਂ ਹੀ ਜਾਣਦੇ ਹੋ। ਇਹ ਆ ਵਿਵਾਦਿਤ ਡੀਜੀਪੀ ਸੁਮੇਧ ਸਿੰਘ ਸੈਣੀ। ਪਹਿਲਾਂ ਸੰਘਰਸ਼ ਦੇ ਟਾਈਮ ਬਾਨਵੇਂ ਇਕਾਨਵੇਂ ਤੋਂ ਲੈ ਕੇ ਇਸ ਨੇ ਕਿੰਨੇ ਹੀ ਬੇਕਸੂਰ ਨੌਜਵਾਨਾਂ ਨੂੰ ਮਾਰਿਆ, ਜਿਨ੍ਹਾਂ ਵਿੱਚ ਇੱਕ ਸੀਗਾ ਬਲਵੰਤ ਸਿੰਘ ਮੁਲਤਾਨੀ, ਇੱਕ ਸਾਬਕਾ ਆਈਏਐਸ ਅਫਸਰ ਦਾ ਬੇਟਾ, ਜਿਸ ਨੂੰ ਨਜਾਇਜ਼ ਪੁਲਿਸ ਹਿਰਾਸਤ ਵਿੱਚ ਰੱਖ ਕੇ ਮੁੜ ਕੇ ਉਹਨੂੰ ਭੱਜਦਾ ਭਗੌੜਾ ਦਿਖਾ ਦਿੱਤਾ। ਉਸ ਦੀ ਲਾਸ਼ ਵੀ ਨਹੀਂ ਦਿੱਤੀ ਘਰਦਿਆਂ ਨੂੰ, ਜਿਸ ਦੇ ਖਿਲਾਫ ਉਸ ਦੇ ਪਰਿਵਾਰ ਨੇ ਹਾਈ ਕੋਰਟ ਰਿਟ ਪਾਈ ਹੋਈ ਸੀ। ਸਾਰਾ ਕੁਛ ਇਨਕੁਆਇਰੀ ਸਾਬਤ ਹੋਣ ਦੇ ਬਾਵਜੂਦ ਅੱਜ ਤੱਕ ਇਸ ਦੀ ਅਰੈਸਟ ਨਹੀਂ ਹੋਈ, ਨਾ ਹੀ ਪਰਚਾ ਦਰਜ ਹੋਇਆ। ਫਿਰ ਇਸ 'ਤੇ ਦੋਸ਼ ਲੱਗਦਾ ਆਇਆ ਵੀ ਇਹਨੇ ਬਲਵੰਤ ਜਟਾਣੇ ਦਾ ਪਰਿਵਾਰ, ਜਿਸ ਦੇ ਵਿੱਚ ਬੇਕਸੂਰ ਲੇਡੀ ਸੀਗੀਆਂ, ਨਿੱਕੇ ਨਿੱਕੇ ਬੱਚੇ ਸੀ, ਉਹਨਾਂ ਨੂੰ ਮਰਵਾਇਆ। ਅਤੇ ਜਾਂਦਾ ਜਾਂਦਾ ਇਹ ਜਦੋਂ ਡੀ ਜੀ ਪੀ ਬਣਿਆ, ਇਹ ਸਿੱਖਾਂ ਦੇ ਹਿਰਦਿਆਂ ਫੇਰ ਬਲੂੰਦਰ ਗਿਆ ਜਦੋਂ ਇਹਨੇ ਬਰਗਾੜੀ ਮੋਰਚੇ 'ਚ ਗੋਲੀ ਦੇ ਆਰਡਰ ਦਿੱਤੇ।